ਨੌਜਵਾਨ ਵੀਰ, ਬਜ਼ੁਰਗ, ਮਾਵਾਂ, ਭੈਣਾਂ ਔਰ ਆਮ ਆਦਮੀ ਪਾਰਟੀ ਵੱਲੋਂ ਇਸ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਦੀ ਇਲੈਕਸ਼ਨ ਲੜ ਰਹੇ ਦੋਨੋਂ ਕੈਂਡੀਡੇਟ ਸਾਹਿਬਾਨ, ਤੁਹਾਡੇ ਪਿੰਡ ਦੇ ਪਰਮ ਜਸਪਾਲ ਕੌਰ ਜੀ ਔਰ ਖਨਾਲ ਕਲਾਂ ਤੋਂ ਭੁਪਿੰਦਰਪਾਲ ਕੌਰ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਨੇ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖ ਰਿਹਾ ਸੀ ਕਿ ਕਾਫੀ ਵੱਡੀ ਲਿਸਟ ਜਿਹੜੀ ਆ ਮੈਨੂੰ ਪਿੰਡ ਦੇ ਸਰਪੰਚ ਸਾਹਿਬਾਨ ਨੇ ਫੜਾਈ ਆ ਕਿ ਸਾਡੇ ਪਿੰਡ 'ਚ ਹੁਣ ਤੱਕ ਕਿੰਨੇ ਕਰੋੜ ਰੁਪਏ ਲੱਗ ਚੁੱਕੇ ਨੇਗੇ, ਕਿੰਨੇ ਲੱਖ ਰੁਪਏ ਲੱਗ ਚੁੱਕੇ ਨੇਗੇ। ਦੱਸਿਆ ਗਿਆ ਕਿ ਪਹਿਲਾਂ ਬਾਬਾ ਜੰਡਦਾਸ ਦੇ ਡੇਰੇ ਤੇ ਪਾਣੀ ਦੀ ਨਿਕਾਸੀ ਜਿਹੜੀ ਡਰੇਨ ਤੱਕ ਹੋਈ ਸੀ, ਉਹ ਤੇ 2.5 ਲੱਖ ਰੁਪਇਆ, ਔਰ ਉਸ ਤੋਂ ਬਾਅਦ ਸਰਦਾਰ ਜਗਦੇਵ ਸਿੰਘ ਦੇ ਖੇਤਾਂ ਤੋਂ ਲੈ ਕੇ ਬਰਸਾਤੀ ਪਾਣੀ ਦੀ ਜਿਹੜਾ ਡਰੇਨ ਪਾਈਪ ਪਾਈ ਆ, ਉਹਦੇ ਤੇ 7.5 ਲੱਖ ਰੁਪਇਆ। ਇਸੇ ਤਰ੍ਹਾਂ ਕੌਰ ਸਿੰਘ ਦੇ ਘਰ ਤੋਂ ਰੋਹੀ ਦੇ ਘਰ ਤੱਕ ਜਿਹੜੀ ਸੜਕ ਬਣਾਈ ਆ ਇਹਨਾਂ ਨੇ, ਉਹਦੇ ਤੇ 5.5 ਲੱਖ ਰੁਪਇਆ। ਸੋ 15,60,000 ਰੁਪਇਆ ਜਿਹੜਾ ਪਿਛਲੇ ਸਾਲਾਂ 'ਚ ਆਇਆ ਸੀਗਾ, ਔਰ ਉਸ ਤੋਂ ਬਾਅਦ 18 ਲੱਖ ਰੁਪਇਆ ਆਇਆ। ਸੋ ਕੁੱਲ ਜਿਹੜਾ ਇਹਨਾਂ ਨੇ ਜੋੜ ਲਾਇਆ ਗਿਆ 1 ਕਰੋੜ 4 ਲੱਖ 73 77 ਹਜ਼ਾਰ ਕਰੋੜ ਰੁਪਏ ਦਾ ਲਾਇਆ ਗਿਆ। ਤੇ ਇਸ ਤੋਂ ਬਿਨਾਂ ਕਾਫੀ ਸਾਰੇ ਇਹਨਾਂ ਨੇ ਪਾਣੀ ਵਾਲੇ ਪਾਈਪ ਜਿਹੜੇ ਇਹਨਾਂ ਮੁੰਡਿਆਂ ਨੇ ਪਾਸ ਕਰਵਾਏ ਨੇਗੇ, ਪਾਈਪ ਲਾਈਨਾਂ, ਯਾਨੀ ਕਿ ਜੋ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸੰਦੇਸ਼ ਦਿੱਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਦੇ ਉੱਤੇ ਚੱਲਦਿਆਂ ਨਹਿਰੀ ਪਾਣੀ ਜਿਹੜਾ ਹਰੇਕ ਖੇਤ ਤੱਕ, ਆਖਰੀ ਖੇਤ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਲਾਈ ਆ, ਉਹ ਜ਼ਿੰਮੇਵਾਰੀ ਜਿਹੜੀ ਆ ਅਸੀਂ ਬਾਖੂਬੀ ਨਿਭਾ ਰਹੇ ਹਾਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਆ ਉਹ ਆਖਰੀ ਖੇਤਾਂ ਤੱਕ ਪਹੁੰਚ ਗਿਆ, ਟੇਲਾਂ ਤੱਕ ਪਹੁੰਚ ਗਿਆ। ਜਿੱਥੇ 40-40 ਸਾਲ ਤੋਂ ਪਾਣੀ ਨਹੀਂ ਆਇਆ, ਉੱਥੇ ਅੱਜ ਪਾਣੀ ਪਹੁੰਚ ਗਿਆ, ਕਿਉਂਕਿ ਜੇ ਅਸੀਂ ਧਰਤੀ ਹੇਠਲਾ ਪਾਣੀ ਬਚਾ ਕੇ ਰੱਖਾਂਗੇ ਤਾਂ ਹੀ ਮੈਂ ਸਮਝਦਾ ਅਸੀਂ ਸਾਡੇ ਗੁਰੂ ਸਾਹਿਬਾਨ ਦੇ ਉਪਦੇਸ਼ਾਂ ਤੇ ਖਰੇ ਉਤਰਾਂਗੇ, ਤਾਂ ਹੀ ਅਸੀਂ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਲਈ ਕੁਦਰਤੀ ਸਰੋਤ ਜਿਹੜੇ ਨੇਗੇ ਉਹਨਾਂ ਨੂੰ ਬਚਾ ਕੇ ਰੱਖਾਂਗੇ, ਉਹਨਾਂ ਨੂੰ ਖਤਮ ਨਹੀਂ ਹੋਣ ਦੇਵਾਂਗੇ। ਇਹਦੇ ਲਈ ਵੱਡੀ ਭੂਮਿਕਾ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨਿਭਾ ਰਹੇ ਨੇ। ਇਸ ਤੋਂ ਬਿਨਾਂ ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਪਿੰਡ ਵੀ ਬਹੁਤ ਸਾਰੇ ਬੱਚਿਆਂ ਨੂੰ ਰੋਜ਼ਗਾਰ ਮਿਲਿਆ, ਨੌਕਰੀਆਂ ਮਿਲੀਆਂ। 65,000 ਤੋਂ ਉੱਪਰ ਨੌਕਰੀਆਂ ਜਿਹੜੀਆਂ ਅੱਜ ਪੰਜਾਬ ਦੇ ਲੋਕਾਂ ਨੂੰ 3 ਸਾਲਾਂ 'ਚ ਦੇ ਕੇ ਆਮ ਆਦਮੀ ਪਾਰਟੀ ਤੁਹਾਡੇ ਕੋਲੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਚੋਣਾਂ 'ਚ ਆਈ ਹੈਗੀ। ਕਹਿਣ ਦਾ ਭਾਵ ਲਗਾਤਾਰ ਸੜਕਾਂ ਬਣ ਰਹੀਆਂ ਨੇ, ਖੇਤਾਂ 'ਚ ਪਾਣੀ ਆ ਰਿਹਾ, 24 ਘੰਟੇ ਬਿਜਲੀ ਜਿਹੜੀ ਆ ਉਹਦੀ ਨਿਰਵਿਘਨ ਸਪਲਾਈ ਜਾਰੀ ਹੋ ਰਹੀ ਆ। ਅੱਗੇ ਆਪਾਂ ਨੂੰ ਖੇਤਾਂ 'ਚ ਪਾਣੀ ਲਾਉਣ ਦੇ ਲਈ ਰਾਤ ਨੂੰ ਜਾਣਾ ਪੈਂਦਾ ਸੀਗਾ। ਰਾਤ ਨੂੰ ਕਦੇ 4 ਘੰਟੇ ਛੱਡਦੇ ਸੀ, ਕਦੇ 2 ਘੰਟੇ ਛੱਡਦੇ ਸੀ, ਕਦੇ 6 ਘੰਟੇ ਛੱਡਦੇ ਸੀ। ਹੁਣ ਲਗਾਤਾਰ ਦਿਨ ਦੇ ਅੰਦਰ ਸਾਰੇ ਕਿਸਾਨ ਭਰਾ, ਜ਼ਿਆਦਾਤਰ ਕਿਸਾਨ ਭਰਾ ਦਿਨ ਦੇ ਅੰਦਰ ਆਪਣਾ ਪਾਣੀ ਜਿਹੜਾ ਖੇਤ ਤੇ ਲਾ ਕੇ ਉਹ ਰਾਤ ਨੂੰ ਆਪਣੇ ਘਰੇ ਸੌਂਦੇ ਨੇਗੇ।
ਸੋ ਇਹ ਵੱਡੀਆਂ ਪ੍ਰਾਪਤੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ 3 ਸਾਲਾਂ 'ਚ ਕੀਤੀਆਂ ਨੇਗੀਆਂ। ਔਰ ਕਾਂਗਰਸ ਦਾ ਕਾਟੋ ਕਲੇਸ਼ ਤੁਸੀਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਨਵਜੋਤ ਕੌਰ ਸਿੱਧੂ, ਜਿਹੜੇ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ ਨੇ, ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ 'ਚ ਮੁੱਖ ਮੰਤਰੀ ਦਾ ਅਹੁਦਾ 500 ਕਰੋੜ ਰੁਪਏ 'ਚ ਵਿਕਦਾ। ਜਿਹੜਾ ਮੁੱਖ ਮੰਤਰੀ 500 ਕਰੋੜ ਰੁਪਏ ਦੇ ਕੇ ਮੁੱਖ ਮੰਤਰੀ ਬਣੂਗਾ ਜਾਂ ਲੋਕਾਂ ਨੂੰ ਗੁੰਮਰਾਹ ਕਰੂਗਾ, ਤੇ ਉੱਥੋਂ ਲੁੱਟੂ ਕਿੰਨੇ ਭਾਈ ਫਿਰ ਉਹ? ਘੱਟੋ ਘੱਟ ਜੇ ਆਪਾਂ ਚਾਰ ਗੁਣਾ ਲਾ ਲਈਏ, 2000 ਕਰੋੜ ਰੁਪਇਆ, 5000 ਕਰੋੜ ਰੁਪਇਆ ਉਹ ਤੁਹਾਨੂੰ ਲੁੱਟੂਗਾ। ਪਰ ਲੇਕਿਨ ਦੂਜੇ ਪਾਸੇ ਤੁਹਾਡੇ ਕੋਲ ਇੱਕ ਇਮਾਨਦਾਰ ਸਰਕਾਰ ਆ ਜਿਹੜੀ ਲਗਾਤਾਰ ਤੁਹਾਡੇ ਕੰਮ ਕਰ ਰਹੀ ਆ। ਔਰ ਦੂਸਰਾ, ਜੋ ਤੁਸੀਂ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਦੇ ਮੈਂਬਰ ਚੁਣੋਗੇ, ਤੁਸੀਂ ਸਰਪੰਚ ਚੁਣਿਆ, ਤੁਹਾਨੂੰ 70% ਗ੍ਰਾਂਟ ਆਉਂਦੀ ਆ। ਜਿਹੜੀ ਗ੍ਰਾਂਟ ਆ, ਗ੍ਰਾਂਟ ਦੀ ਵੰਡ ਕਿਵੇਂ ਆਉਂਦੀ ਆ, ਮੈਂ ਦੱਸ ਦਿਆਂ। ਜੇ 100 ਰੁਪਏ ਗ੍ਰਾਂਟ ਆਈ ਆ, 70 ਰੁਪਏ ਸਰਪੰਚ ਨੂੰ ਮਿਲਣਗੇ, 20 ਰੁਪਏ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੂੰ ਮਿਲਣਗੇ, 10 ਰੁਪਏ ਪੰਚਾਇਤ ਸਮਿਤੀ ਦੇ ਮੈਂਬਰ ਨੂੰ ਮਿਲਣਗੇ। ਯਾਨੀ 100 ਦਾ 100 ਰੁਪਇਆ ਜਿਹੜਾ ਉਹ ਪਿੰਡ ਦੇ ਵਿੱਚ ਲੱਗੂਗਾ। ਇਹ ਵੱਡੀ ਜਿਹੜੀ ਹੈ, ਤਾਂ ਹੀ ਮੈਂ ਤੁਹਾਨੂੰ ਅਪੀਲ ਕਰਨ ਆਇਆ ਕਿ ਆਪਾਂ ਸਾਰੇ ਕੈਂਡੀਡੇਟ ਜਿਹੜੇ ਨੇਗੇ ਉਹ ਆਮ ਆਦਮੀ ਪਾਰਟੀ ਦੇ ਜਿਤਾਈਏ, ਤਾਂ ਕਿ ਜਦੋਂ ਸਮਿਤੀ ਦਾ ਚੇਅਰਮੈਨ ਬਣੂਗਾ, ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣੂਗਾ, ਤਾਂ ਕਿਸੇ ਵੀ ਕਿਸਮ ਦੀ ਜਿਹੜੀ ਔਕੜ ਆ ਤੁਹਾਨੂੰ ਨਹੀਂ ਆਉਣ ਦਿੱਤੀ ਜਾਊਗੀ। ਸੋ ਮੇਰੇ ਤੋਂ ਪਹਿਲਾਂ ਬੋਲਦਿਆਂ ਸਾਰੇ ਬੁਲਾਰਿਆਂ ਨੇ ਤੁਹਾਨੂੰ ਬਾਖੂਬੀ ਦੱਸਤਾ ਕਿ ਸਰਕਾਰ ਕੀ ਕਰ ਰਹੀ ਆ ਔਰ ਕੀ ਨਹੀਂ ਕਰ ਰਹੀ, ਕਿੱਥੇ ਕਿੱਥੇ ਕੰਮ ਹੋ ਰਿਹਾ। ਔਰ ਦੂਸਰੇ ਪਾਸੇ ਉਹ ਪਾਰਟੀਆਂ ਨੇ, ਅਕਾਲੀ ਦਲ ਦਾ ਇਤਿਹਾਸ ਤੁਸੀਂ ਜਾਣਦੇ ਹੋ ਕਿ ਕਿਸ ਤਰ੍ਹਾਂ ਗੁਰੂ ਸਾਹਿਬਾਨ ਦੀ ਬੇਅਦਬੀ ਕੀਤੀ। ਗੁਰੂਆਂ ਦੀ ਬੇਅਦਬੀ ਅਕਾਲੀਆਂ ਦੇ ਰਾਜ 'ਚ ਹੋਈ, ਗੁਰੂ ਸਾਹਿਬਾਨ ਦੇ ਸਰੂਪ ਅਕਾਲੀਆਂ ਦੇ ਰਾਜ 'ਚ ਚੋਰੀ ਹੋਏ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਹੈ। ਪਿੱਛੇ ਉਹਨਾਂ ਦੇ ਖਿਲਾਫ ਵੀ FIR ਦਰਜ ਕੀਤੀ ਆ। ਪਹਿਲਾ ਚਲਾਨ ਜਿਹੜਾ ਉਹ ਪ੍ਰਕਾਸ਼ ਸਿੰਘ ਬਾਦਲ ਤਾਂ ਚਲੋ ਸਵਰਗਵਾਸੀ ਚਲੇ ਗਏ ਇਸ ਦੁਨੀਆ ਤੋਂ, ਉਹਨਾਂ ਤੇ ਉਹਨਾਂ ਦੇ ਬੱਚੇ ਬੇਟੇ ਤੇ ਸੁਖਬੀਰ ਬਾਦਲ ਤੇ ਜਿਹੜਾ ਚਲਾਨ ਅਦਾਲਤ ਦੇ ਵਿੱਚ ਪੇਸ਼ ਕੀਤਾ, ਬੜੀ ਜਲਦੀ ਜਿਹੜੀ ਆ ਉਹਨੂੰ ਸਜ਼ਾ ਮਿਲੂਗੀ। ਇਸੇ ਤਰੀਕੇ ਚਿੱਟੇ ਦਾ ਵਪਾਰੀ ਜਿਹਨੂੰ ਪੰਜਾਬ 'ਚ ਕਹਿੰਦੇ ਸੀਗੇ, ਪੰਜਾਬ ਦੇ ਅੰਦਰ ਇੱਕੋ ਹੀ ਗੱਲ ਮਸ਼ਹੂਰ ਹੁੰਦੀ ਸੀ, ਜੇ ਚਿੱਟਾ ਲੈਣਾ ਤਾਂ ਕਹਿੰਦਾ ਅਕਾਲੀਆਂ ਕੋਲੇ ਚਲੇ ਜਾਓ। ਇਹ ਗੱਲ ਮਸ਼ਹੂਰ ਸੀ ਪੰਜਾਬ ਦੇ ਅੰਦਰ। ਅੱਜ ਉਹ ਨਾਭੇ ਦੀ ਜੇਲ੍ਹ ਦੇ ਅੰਦਰ ਸਜ਼ਾ ਕੱਟ ਰਿਹਾ ਔਰ ਆਨਰੇਬਲ ਹਾਈ ਕੋਰਟ ਨੇ, ਜਿਹੜੀ ਹਾਈ ਕੋਰਟ ਨੇ ਉਹਦੀ ਜ਼ਮਾਨਤ ਰਿਜੈਕਟ ਕਰਤੀ। ਹਾਈ ਕੋਰਟ ਨੇ ਦੇਖ ਲਿਆ ਕਿ ਹਾਂ, 4000 ਕਰੋੜ ਦਾ ਵੱਡਾ ਘਪਲਾ ਕੀਤਾ ਇਸ ਬੰਦੇ ਨੇ। ਇਹ ਲੋਕਾਂ ਦੇ ਹੁਣ ਸਾਹਮਣੇ ਆ ਰਿਹਾ, ਤਾਂ ਹੀ ਇਹ ਲੋਕ ਇਕੱਠੇ ਹੋਏ ਨੇ। ਹਰੇਕ ਪਿੰਡ 'ਚ ਕੀ ਹੋ ਰਿਹਾ? ਅਕਾਲੀ ਤੇ ਕਾਂਗਰਸੀ ਜਿਹੜੇ ਪੁਰਾਣੇ ਨੇ ਨਾ, ਉਹ ਇਕੱਠੇ ਹੋਏ ਨੇਗੇ। ਇੱਕ ਪਾਸੇ ਆਮ ਆਦਮੀ ਪਾਰਟੀ ਹੁੰਦੀ ਆ, ਇੱਕ ਪਾਸੇ ਸਾਰੇ ਹੁੰਦੇ ਨੇ। ਪਰ ਲੇਕਿਨ 3 ਕਰੋੜ ਪੰਜਾਬੀ ਜਿਹੜੇ ਨੇਗੇ, ਉਹ ਇਹ ਜਾਣ ਚੁੱਕੇ ਨੇ ਕਿ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਬਾਅਦ ਇੱਕ ਇਮਾਨਦਾਰ ਸਰਕਾਰ ਆਈ ਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਨਾ ਸਾਡਾ ਕੋਈ ਚਾਚਾ ਤਾਇਆ ਮੰਤਰੀ ਸੀਗਾ, ਨਾ ਸਾਡਾ ਕੋਈ ਭੈਣ ਭਾਈ ਮੰਤਰੀ ਸੀਗਾ, ਨਾ ਮੈਨੂੰ ਲੱਗਦਾ ਪਰਮਜੀਤ ਕੌਰ ਜੀ ਦਾ ਕੋਈ ਪਰਿਵਾਰਕ ਮੈਂਬਰ ਕਦੇ ਵੱਡੀਆਂ ਇਲੈਕਸ਼ਨਾਂ 'ਚ ਲੜਿਆਗਾ, ਨਾ ਹੀ ਭੁਪਿੰਦਰਪਾਲ ਕੌਰ ਜੀ, ਇਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਲੜਿਆਗਾ। ਸੋ ਅਸੀਂ ਤਾਂ ਆਮ ਘਰਾਂ 'ਚੋਂ ਨੌਜਵਾਨ ਅੱਗੇ ਲੈ ਕੇ ਆਉਂਦੇ ਹਾਂ। ਸਰਪੰਚ ਖੜਾਗਾ, ਇਹ ਵੀ ਆਮ ਘਰਾਂ 'ਚੋਂ ਆਇਆਗਾ। ਸੋ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਅੱਗੇ ਲੈ ਕੇ ਆ ਰਹੇ ਹਾਂ ਤਾਂ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਗੰਦਲੀ ਹੋ ਚੁੱਕੀ ਸੀ, ਜਿਹਦੇ ਵਿੱਚ ਮੈਂ ਸਮਝਦਾ ਸਾਡਾ ਨੌਜਵਾਨ ਵਿਸ਼ਵਾਸ ਖੋ ਗਿਆ ਸੀ ਸਾਡੇ ਬੱਚਿਆਂ ਦਾ, ਸਾਡੇ ਬੱਚੇ ਬਾਹਰਲੇ ਦੇਸ਼ਾਂ ਨੂੰ ਰੁੱਖ ਕਰਨ ਲੱਗ ਗਏ ਸੀ। ਅੱਜ ਉਹ ਜਿਹੜਾ ਬ੍ਰੇਨ ਡਰੇਨ ਕਹਿੰਦੇ ਆ ਅੰਗਰੇਜ਼ੀ 'ਚ, ਯਾਨੀ ਬਾਹਰ ਚਲੇ ਗਏ ਸਾਡੇ ਬੱਚੇ, ਉਹ ਪੰਜਾਬ 'ਚ ਵਾਪਸ ਆ ਰਹੇ ਨੇਗੇ। ਸੋ ਇਸੇ ਲਈ ਤੁਹਾਨੂੰ ਬੇਨਤੀ ਕਰਨ ਆਇਆ, ਸਮਾਂ ਕਾਫੀ ਹੋ ਗਿਆ, ਮੈਂ ਥੋੜਾ ਲੇਟ ਚੱਲ ਰਿਹਾ, ਅੱਗੇ ਕਾਫੀ ਪਿੰਡ ਹੋਰ ਕਰਨੇ ਨੇਗੇ। ਸੋ ਪਰਮ ਜਸਪਾਲ ਕੌਰ ਜੀ ਨੂੰ ਤੁਸੀਂ ਬਿਲਕੁਲ ਜਾਣਦੇ ਹੋ, ਤੁਹਾਡੇ ਪਿੰਡ ਦੇ ਨੇਗੇ, ਤੁਹਾਡੇ ਪਿੰਡ 'ਚ ਲੰਬਾ ਅਰਸਾ ਇਹਨਾਂ ਨੇ ਸੇਵਾਵਾਂ ਨਿਭਾਈਆਂ ਨੇ ਔਰ ਇਹਨਾਂ ਦਾ ਪੂਰਾ ਪਰਿਵਾਰ ਪੜ੍ਹਿਆ ਲਿਖਿਆ ਪਰਿਵਾਰ ਆ। ਔਰ ਬਹੁਤ ਹੀ ਇਹਨਾਂ ਦੇ ਵੱਡੇ ਜਿਹੜੇ ਇਹਨਾਂ ਦੇ ਹਸਬੰਡ ਦੇ ਵੱਡੇ ਭਰਾ ਸਰਦਾਰ ਤੇਜਵੰਤ ਸਿੰਘ ਮਾਨ ਜੀ, ਸਰਦਾਰ ਤੇਜਵੰਤ ਸਿੰਘ ਮਾਨ ਜੀ ਨੂੰ ਪੂਰੀ ਦੁਨੀਆ ਜਾਣਦੀ ਆ। ਜਿੱਥੇ ਵੀ ਪੰਜਾਬੀ ਰਹਿੰਦਾਗਾ, ਉਹਨੇ ਕਿਸੇ ਨਾ ਕਿਸੇ ਤਰੀਕੇ ਪ੍ਰੋਫੈਸਰ ਤੇਜਵੰਤ ਮਾਨ ਨੂੰ ਪੜ੍ਹਿਆਗਾ, ਦੇਖਿਆਗਾ ਕਿ ਕਿਸ ਤਰ੍ਹਾਂ ਉਹਨੇ ਦੁਨੀਆ ਨੂੰ ਜਾਗਰਣ ਕਰਨ ਦਾ ਕੰਮ ਕੀਤਾਗਾ। ਸੋ ਉਸ ਪਰਿਵਾਰ ਚੋਂ ਅਸੀਂ ਤਾਂ ਇਹਨਾਂ ਦੀ ਚੋਣ ਕੀਤੀ ਆ। ਸੋ ਇਸ ਲਈ ਮੇਰੀ ਦੋਨੋਂ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ 14 ਤਰੀਕ ਨੂੰ ਦੋਨੇ ਵੋਟਾਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ, ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਤੁਸੀਂ ਸਾਰੇ ਜਾਣਦੇ ਹੋ, ਝਾੜੂ ਆ। ਝਾੜੂ ਤੇ ਲਾ ਕੇ ਸਾਡੀਆਂ ਦੋਨੇ ਭੈਣਾਂ ਨੂੰ, ਵੱਡੀਆਂ ਭੈਣਾਂ ਨੇ ਮੇਰੀਆਂ ਤਾਂ ਦੋਨੇ ਮੇਰੇ ਤੋਂ ਵੱਡੀਆਂ ਨੇਗੀਆਂ, ਸੋ ਇਹਨਾਂ ਨੂੰ ਜਿਤਾ ਕੇ ਸਾਡਾ ਮਾਣ ਵਧਾਓ ਤਾਂ ਕਿ ਇਸੇ ਤਰ੍ਹਾਂ ਅਸੀਂ ਕੰਮ ਕਰਦੇ ਰਹੀਏ, ਇਸੇ ਤਰ੍ਹਾਂ ਅਸੀਂ ਜਿਹੜਾ ਵਿਕਾਸ ਦੇ ਕਾਰਜ ਜਾਰੀ ਰਹਿਣ। ਮੈਨੂੰ ਪਤਾ ਹੈਗਾ ਕਿ ਜਦੋਂ ਗਰਾਊਂਡ 'ਚ ਜਾਂਦੇ ਆ ਤੁਹਾਡੇ ਕਿੰਨਾ ਸ਼ਾਨਦਾਰ ਗਰਾਊਂਡ ਬਣ ਗਿਆ, ਹੁਣ ਥੋੜਾ ਹੋਰ ਚੌੜਾ ਕਰਨਾ ਗਾ ਇਹਨਾਂ ਨੇ ਕਹਿੰਦੇ, ਮੈਂ ਕਿਹਾ ਹੋਰ ਗ੍ਰਾਂਟ ਲੈ ਲਓ। ਇਸੇ ਤਰੀਕੇ ਸਕੂਲ ਦਾ ਗ੍ਰਾਂਟ ਜਿਹੜੀ ਆ ਉਹ ਪਾ ਚੁੱਕੇ ਆਂਗੇ। ਸੋ ਲਗਾਤਾਰ ਗ੍ਰਾਂਟਾਂ ਦਾ ਸਿਲਸਿਲਾ ਜਾਰੀ ਆ। ਹੁਣ ਅਸੀਂ ਤਾਂ ਇੱਕੋ ਹੀ ਬੇਨਤੀ ਆ ਕਿ ਸਾਡਾ ਹੌਸਲਾ ਵਧਾਉਣ ਦੇ ਲਈ ਤੁਸੀਂ ਸਾਡਾ ਸਾਥ ਦਿਓ ਤਾਂ ਕਿ ਅਸੀਂ ਵਿਕਾਸ ਦੇ ਕਾਰਜ ਇਸੇ ਤਰ੍ਹਾਂ ਕਰਦੇ ਰਹੀਏ। ਜੇਕਰ ਕੋਈ ਅਕਾਲੀ ਕਾਂਗਰਸ ਜਿੱਤ ਗਿਆ ਤਾਂ ਉਹਨਾਂ ਨੇ ਜਾਂ ਤਾਂ ਨਸ਼ਾ ਫੈਲਾਉਣਾਗਾ ਜਾਂ ਉਹਨਾਂ ਨੇ ਪੰਜਾਬ 'ਚ ਭ੍ਰਿਸ਼ਟਾਚਾਰ ਕਰਨਾਗਾ। ਸੋ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਰਿਹਾ, ਨਸ਼ਿਆਂ ਦਾ ਖਾਤਮਾ ਹੋ ਰਿਹਾ, ਪੰਜਾਬ ਤਰੱਕੀ ਵੱਲ ਵਧ ਰਿਹਾ। ਸੋ ਤਰੱਕੀ ਕਰਨ ਵਾਲਿਆਂ ਦਾ ਸਾਥ ਦਿਓ, ਆਮ ਲੋਕਾਂ ਦਾ ਸਾਥ ਦਿਓ ਤਾਂ ਕਿ ਪੰਜਾਬ ਨੂੰ ਅਸੀਂ ਇੱਕ ਰੰਗਲਾ ਪੰਜਾਬ ਬਣਾ ਸਕੀਏ, ਪੰਜਾਬ ਨੂੰ ਅਸੀਂ ਵਿਕਸਿਤ ਪੰਜਾਬ ਬਣਾ ਸਕੀਏ। ਜਿਹੜਾ ਪਿਛਲੇ 25-30 ਸਾਲਾਂ 'ਚ ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਉਹਨੂੰ ਠੀਕ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਚੋਣ ਨਿਸ਼ਾਨ ਝਾੜੂ ਆ, 14 ਤਰੀਕ ਆ, ਕੱਲੀ ਕੱਲੀ ਵੋਟ ਜਿਹੜੀ ਆ ਪਾ ਕੇ ਜਿਤਾ ਕੇ, ਜਿੱਡੇ ਵੱਡੇ ਮਾਰਜਨ ਨਾਲ ਜਿਤਾ ਕੇ ਭੇਜੋਗੇ, ਓਡੇ ਵੱਡੀਆਂ ਵੱਡੀਆਂ ਗ੍ਰਾਂਟਾਂ ਜਿਹੜੀਆਂ ਤੁਹਾਨੂੰ, ਸਾਡੇ ਸਰਪੰਚ ਸਾਹਿਬ ਵੀ ਖੜੇ ਨੇਗੇ, ਮੈਂਬਰ ਸਾਹਿਬ ਵੀ ਖੜੇ ਨੇਗੇ, ਉਹ ਤੋਂ ਵੱਧ ਗ੍ਰਾਂਟਾਂ ਦੇਵਾਂਗੇ ਤਾਂ ਕਿ ਪਿੰਡ ਦੀ ਕੋਈ ਗਲੀ ਨਾ ਰਹੇ, ਕੋਈ ਇਲਾਕਾ ਨਾ ਰਹੇ, ਕੋਈ ਸਕੂਲ ਨਾ ਰਹੇ, ਹਰ ਚੀਜ਼ ਜਿਹੜੀ ਆ ਉਹ ਅੱਛੀ ਹੋ ਜੇ। ਔਰ ਤੁਹਾਡਾ ਤਾਂ ਪਿੰਡ ਹਾਈਵੇ ਤੇ ਲੱਗਦਾਗਾ, ਨੈਸ਼ਨਲ ਹਾਈਵੇ ਤੇ ਲੱਗਦਾਗਾ, ਟ੍ਰੈਫਿਕ ਬਹੁਤ ਆ। ਸੋ ਇਸ ਹਾਈਵੇ ਦੇ ਉੱਤੇ ਮੌੜਾ ਪਿੰਡ ਦੀ ਪਛਾਣ ਦੁਨੀਆ ਦੇ ਅੰਦਰ ਆ। ਬਹੁਤ ਸਾਰੀਆਂ ਫਿਲਮਾਂ ਬਣੀਆਂ ਹੋਈਆਂ ਨੇਗੀਆਂ, ਬਹੁਤ ਸਾਰੀਆਂ ਜਿਹੜੀਆਂ ਮੈਂ ਦੇਖ ਰਿਹਾ ਸੀ ਇਤਿਹਾਸਕ ਗੱਲਾਂ ਤੁਹਾਡੇ ਪਿੰਡ ਵਾਲਿਆਂ ਨੇ ਕੀਤੀਆਂ ਨੇ, ਤੁਹਾਡੇ ਪਿੰਡ ਦੇ ਵੱਡ ਵਡੇਰਿਆਂ ਨੇ ਕੀਤੀਆਂ ਨੇਗੀਆਂ। ਸੋ ਉਹ ਉਸੇ ਤਰ੍ਹਾਂ ਦਾ ਇਤਿਹਾਸ ਇੱਕ ਵਾਰ ਮੈਂ ਸਮਝਦਾ ਫੇਰ ਕਾਇਮ ਕਰੋ ਤਾਂ ਕਿ ਸਾਡੀ ਟੀਮ ਦਾ ਹੌਸਲਾ ਵਧੇ ਔਰ ਅਸੀਂ ਵਿਕਾਸ ਕਰਨ ਦੇ ਵਿੱਚ ਆਪਣਾ ਕੋਈ ਵੀ ਕਸਰ ਬਾਕੀ ਨਾ ਛੱਡੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।